मुरावाद बिजली मुरदाबाद बिजली मंत्री मुरगावाद पावरकाम जी मैनेजमेंट मुरगा ਮੇਰਾ ਨਾਮ ਹਵਤਾਰ ਸਿੰਘ ਡਵੀਨ 77 ਜਗਰਾਉ ਅੱਜ ਅਸੀਂ ਪੰਜਾਬ ਸਰਕਾਰ ਤੇ ਪਾਵਰ ਕਾਮ ਦੀ ਜਿਹੜੀ ਮੈਨੇਜਮੈਂਟ ਆ ਉਹਨਾਂ ਦੇ ਲਾਰਿਆਂ ਤੋਂ ਤੰਗ ਆ ਕੇ ਅੱਜ ਅਸੀਂ ਆ ਸਾਰੇ ਪੰਜਾਬ ਦੇ ਵਿੱਚ ਸਾਡੀ ਸਟੇਟ ਬਾਡੀ ਦੇ ਕਹਿ ਮਤਾਬਕ ਰੋਸ ਰੈਲੀਆਂ ਜਿਹੜੀਆਂ ਕਰ ਰਹੇ ਆ ਅੱਜ ਅਸੀਂ ਗਰਾਉਂਡ ਡਿਵੀਜ਼ਨ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਆ ਰੋਸ ਰੈਲੀ ਕੀਤੀ ਆ ਜਿਹਦੇ ਵਿੱਚ ਅਸੀਂ ਪਿਛਲੇ ਸਮੇਂ ਦੇ ਵਿੱਚ ਮੰਦੀਆਂ ਹੋਈਆਂ ਮੰਗਾਂ ਜੜੀਆਂ ਵਾ ਟਾਲ ਮਟੋਲ ਦੀ ਨੀਤੀ ਅਪਣਾਈ ਆ ਪੰਜਾਬ ਸਰਕਾਰ ਤੇ ਪਾਵਰ ਕਾਮ ਦੀ ਮੈਨੇਜਮੈਂਟ ਨੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਬਿਲਕੁਲ ਜਾਇਜ਼ ਮੰਗਾਂ ਪੰਜਾਬ ਸਰਕਾਰ ਤੇ ਬੋਰਡ ਦੀ ਮੈਨੇਜਮੈਂਟ ਜਿਹੜੀ ਆ ਮੰਨ ਚੁੱਕੀ ਆ ਵੀ ਛੋਟੀਆਂ ਮੰਗਾਂ ਜੜੀਆਂ ਜਾਇਜ਼ ਆ ਉਹਨੂੰ ਅਸੀਂ ਲਾਗੂ ਕਰ ਦਿੰਨੇ ਆ 5 ਤੋਂ 10 ਦਿਨ ਦੇ ਵਿੱਚ ਪਲੱਸ ਇਹਨਾਂ ਨੇ ਸਾਨੂੰ ਟਾਲ ਮਟੋਲ ਦੀ ਨੀਤੀ ਦੇ ਵਿੱਚ ਰੱਖਿਆ ਹੋਇਆ ਅਸੀਂ ਆੱਕ ਕੇ ਅੱਜ ਅਸੀਂ ਪੰਜਾਬ ਦੇ ਵਿੱਚ ਪੂਰੇ ਚ ਲਾਮ ਸਾਥ ਜੜੀਆਂ ਰੋਸ ਰਲੀਆਂ ਕਰ ਰਹੇ ਆ ਇਸ ਤੋਂ ਬਾਅਦ ਅਸੀਂ 27 ਤਰੀਕ ਨੂੰ ਸਾਨੂੰ ਐਤਵਾਰ ਨੂੰ ਹਰਪ੍ਰਜਨ ਸਿੰਘ ਈਟਿਓ ਜਿਹੜੇ ਸਾਡੇ ਬਿਜਲੀ ਮੰਤਰੀ ਆ ਪੰਜਾਬ ਦੇ ਉਹਨਾਂ ਦੀ ਰਾਇ ਹੈ ਜਿਹੜੀ ਆਮਰਸਰ ਵਿਖੇ ਆ ਉੱਥੇ ਅਸੀਂ ਬਹੁਤ ਵੱਡੀ ਪੱਧਰ ਤੇ ਜਿਹੜਾ ਉਥੇ ਧਰਨਾ ਲਾਵਾਂਗੇ ਤੇ ਉਹਨਾਂ ਦਾ ਘਰਾਓ ਕਰਾਂਗੇ ਅਸੀਂ ਮੰਗ ਕਰਦੇ ਆ ਵੀ ਹੁਣ ਵੀ ਅਸੀਂ ਇਸ ਆਸ ਦੇ ਵਿੱਚ ਬੈਠੇ ਆ ਵੀ ਪੰਜਾਬ ਸਰਕਾਰ ਤੇ ਪਾਵਰ ਕਾਉਂਡ ਦੀ ਮੈਨੇਜਮੈਂਟ ਸਾਡੇ ਜਿਹੜੇ ਸੀਨੀਅਰ ਸਾਥੀ ਆ ਸਟੇਟ ਬਾਡੀ ਦੀਆਂ ਜਿਹੜੇ ਸਾਡੇ ਲੀਡਰ ਆ ਉਹਨਾਂ ਨਾਲ ਬੈਠ ਕੇ ਜਿਹੜੀਆਂ ਵੱਲ ਦੀਆਂ ਸਾਡੀਆਂ ਮੰਗਾਂ ਆ ਉਹਨੂੰ ਲਾਗੂ ਕੀਤਾ ਜਾਵੇ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਬਲਿਕ ਨੂੰ ਵਧੀਆ ਜਿਹੜੀ ਸਪਲਾਈ ਆ ਦੇ ਸਕੀਏ ਉਹ ਸਪਲਾਈ ਜਿਹੜੀ ਆ ਖਰਾਬ ਨਾ ਹੋਵੇ ਨਹੀਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹ ਮੰਨੇ ਤਾਂ ਅਸੀਂ ਜਿਹੜੇ ਸਮੂਹ ਸਾਥੀ ਜਿਹੜੇ ਸਮੂਹਕ ਛੁੱਟੀ ਦੇ ਉੱਪਰ ਜਾਵਾਂਗੇ ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਪਾਵਰ ਕਾਮ ਮੈਨੇਜਮੈਂਟ ਦੀ ਹੋਵੇਗੀ ਇਹ ਜਿਹੜੀ ਤੁਹਾਡੀ ਮੰਗਾਂ ਹੈ ਨਾ ਮੰਨੇ ਜਾਣ ਕਰਕੇ ਕਿੰਨੇ ਕੁ ਔਖੇ ਆ ਸਾਰੇ ਬਿਜਲੀ ਬਲਾਓ ਇਹ ਤਾਂ ਦੀਆਂ ਜੀ ਜਿਹੜੀਆਂ ਮੰਗਾਂ ਸਾਡੀਆਂ ਨਹੀਂ ਮੰਨੀਆਂ ਜਾ ਰਹੀਆਂ ਇਹ ਮੰਗਾਂ ਸਾਡੀਆਂ ਬਹੁਤ ਹੀ ਲੰਬੇ ਸਮੇਂ ਤੋਂ ਜਿਹੜੀਆਂ ਲਟਕਦੀਆਂ ਆ ਰਹੀਆਂ ਜਿਹੜੀਆਂ ਸਾਡੀਆਂ ਜਾਇਜ਼ ਤੇ ਹੱਕੀ ਮੰਗਾ ਜਿਹਦੇ ਵਿੱਚ ਕੋਈ ਨਯਾਇਜ਼ ਮੰਗ ਨਹੀਂ ਹੈਗੀ ਜਿਹੜੀ ਬਣਦੀ ਮੰਗਾ ਸਾਤੋਂ ਜਿਹੜੇ ਸਿਨਹ ਅਧਿਕਾਰੀ ਜਿਵੇਂ ਆਈਐਸ ਆ ਬੈਠੇ ਅਫਸਰ ਸਾਡੇ ਪੰਜਾਬ ਦੇ ਉਹਨਾਂ ਨੂੰ ਸਾਰੀਆਂ ਹੋਰ ਜਿਵੇਂ ਡੀਜੀ ਦੇ ਕਿਸ ਤਾਂ ਡੀਜੀ ਲਾਗੂ ਕਰਨ ਦੇ ਵਿੱਚ ਕੋਈ ਪੇਰਵੀਨ ਦੇ ਵਿੱਚ ਕੋਈ ਰੋਕ ਟੋਕ ਨਹੀਂ ਸਿਰਫ ਇਹ ਸਾਡੀਆਂ ਪਾਵਰ ਕਾਮ ਦੀ ਜਿਹੜੀ ਮੈਨੇਜਮੈਂਟ ਆ ਇਹ ਸਾਡੇ ਤੇ ਲਾਗੂ ਕਰ ਰਹੀ ਆ ਤਾਲਮਚੋਲ ਦੀ ਨੀਤੀ ਜਿਹੜੀ ਲੰਮੇ ਸਮੇਂ ਤੋਂ ਹੀ ਅਪਣਾ ਰਹੀ ਆ ਮੈਂ ਦਲਜੀਤ ਸਿੰਘ ਪ੍ਰਧਾਨ ਟੀਐਜੂ ਕੇਂਦਰੀ ਜੋਂ ਲੁਧਿਆਣਾ ਅੱਜ ਦਾ ਜਿਹੜਾ ਸਾਡਾ ਇਹ ਰੋਸ਼ਤਾਰਨਾ ਆਦਾ ਬਿਜਲੀ ਮੁਲਾਜ਼ਮ ਇਕਤਾ ਮੰਚ ਜੁਆਇੰਟ ਫੋਰਮ AOGE ਐਸੋਸੀਏਸ਼ਨ ਗ੍ਰੈਡ ਕੰਸਟਰਕਸ਼ਨ ਲਗਭਗ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਜਿਹੜਾ ਦਿੱਤਾ ਜਾ ਰਿਹਾ ਕਿਉਂਕਿ 2 6 2025 ਨੂੰ ਪਾਵਰਕਾਮ ਦੀ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਜੇਫੇ ਵਿੱਚ ਮੌਜੂਦ ਸੀ ਉਹਨਾਂ ਨਾਲ ਮੀਟਿੰਗ ਹੋਈ ਸੀ ਕਿ ਤੁਹਾਡੀਆਂ ਜਿਹੜਾ 25 ਮੰਗਾ ਦਾ ਮੰਗ ਚੈਪਟਰ ਦਿੱਤਾ ਉਹ ਚੋਂ ਸਾਡੀਆਂ ਕਾਫੀ ਮੰਗਾਂ ਮੰਨ ਲਈਆਂ ਸੀ ਕਿਹੜੀਆਂ ਮੰਗਾਂ ਨੇ ਤੁਹਾਡੀਆਂ 10 12 ਦਿਨ ਦੇ ਅੰਦਰ ਅੰਦਰ ਸਿਆਣਾ ਦੇ ਸਰਕੂਲਰ ਜਾਰੀ ਕਰਦਾਂਗੇ ਪਰ ਉਹਨਾਂ ਨੇ 15 ਦਿਨ ਦੇ ਅੰਦਰ ਲਈ ਸਾਡੇ ਸਰਕੂਲਰ ਸੀ 10 ਦਿਨ ਦਾ ਸਮਾਂ ਮੰਗੀ ਸੀ ਨਹੀਂ ਕੀਤੇ ਉਸ ਤੋਂ ਬਾਅਦ ਸਾਡੀ ਫਿਰ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਫੇਰ 10 15 ਦਿਨ ਉਸ ਤੋਂ ਬਾਅਦ ਫੇਰ ਅੱਗੇ ਲਗਾਤੇ ਜਿਹੜੀ ਜੜੀ ਉਹਦੇ ਨੇ ਨੀਤੀ ਆ ਉਹ ਟਾਲਮਟੋਲ ਦੀ ਨੀਤੀ ਆ ਮੰਨੀਆਂ ਮੰਗਾ ਨੂੰ ਇਹ ਲਾਗੂ ਨਹੀਂ ਕਰਨਾ ਚਾਹੁੰਦੇ ਉਹ ਜਵਾਨ ਦੇ ਅੰਦਰ ਅਸੀਂ ਪਹਿਲਾਂ 17 ਸਤ ਨੂੰ ਆ ਜਿਹੜੇ ਸਰਕਲ ਪੱਧਰ ਦੇ ਧਰਨੇ ਦੇ ਕੇ ਆਏ ਆ ਤੇ 24 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਅੰਦਰ ਸਬਡਿਵੀਜ਼ਨ ਡਿਵੀਜ਼ਨ ਪੱਧਰ ਤੇ ਰੋਸ ਰੈਲੀਆਂ ਕਰ ਰਹੇ ਆ ਤੇ 27 ਤਰੀਕ ਨੂੰ ਅਸੀਂ ਬਿਜਲੀ ਮੰਤਰੀ ਹਰਪਜਨ ਸਿੰਘ ਈਟੀਓ ਜਿੱਥੇ ਉਹਨਾਂ ਹੀ ਰਹਾ ਸਾ ਅੰਮ੍ਰਿਤਸਰ ਉੱਥੇ ਇੱਕ ਅਸੀਂ ਲਾਮਸਾਰ ਧਰਨਾ ਲਾ ਕੇ ਆਵਾਂਗੇ ਜੇ ਉਹਨਾਂ ਨੇ ਸਾਡੀਆਂ ਮੰਗਾਂ ਜੋ ਮੰਨੀਆਂ ਗਈਆਂ ਉਹਨਾਂ ਨੂੰ ਲਾਗੂ ਨਾ ਕੀਤਾ ਤਾਂ ਅਗਸਤ ਦੇ ਦੂਸਰੇ ਹਫਤੇ ਸਮੂਹ ਛੁੱਟੀ ਦੇ ਅਸੀਂ ਸਮੂਹ ਮਲਾਜਮਾਂ ਜਿਹੜੇ ਜਾਵਾਂਗੇ ਉਹਨਾਂ ਤੋਂ ਨਿਕਲਣਾ ਰਿਜ਼ਲਟ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਪਾਵਰ ਕਮੰਡ ਦੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੀ ਹੋਵੇਗੀ ਫਿਰ 11 ਤੋਂ 13 ਅਗਸਤ ਤੱਕ ਕੰਮ ਮੁਕੰਮਲ ਬੰਦ ਰਹੂਗਾ ਜੀ ਅਸੀਂ ਜਦੋਂ ਸਮੂਹ ਛੁੱਟੀ ਤੇ ਜਾਵਾਂਗੇ ਤਾਂ ਜਿਹੜਾ ਕੰਮ ਆ ਇਹ ਆਪਣੇ ਆਪ ਹੀ ਸਾਰਾ ਬੰਦ ਹੋ ਜਾਵੇਗਾ ਇਹਦੀ ਜ਼ਿੰਮੇਵਾਰੀ ਫਿਰ ਇਹਦੀ ਜਿੰਮੇਵਾਰੀ ਆ ਪੰਜਾਬ ਸਰਕਾਰ ਤੇ ਪਾਵਰ ਕਮੰਡ ਦੀ ਮੈਨੇਜਮੈਂਟ ਦੀ ਹੋਵੇਗੀ